ਸਰਦਾਰ ਰਣਜੀਤ ਸਿੰਘ ਸਾਹਿਬ ਦੇ ਸਾਹਮਣੇ ਖਲੋ ਕੇ ਕੌਮ ਦੇ ਜਥੇਦਾਰ ਅਕਾਲੀ ਫੂਲਾ ਸਿੰਘ ਸਾਹਿਬ ਨੇ ਜੋਸ਼ ਭਰੀ ਤਕਰੀਰ ਕਰਦਿਆਂ ਚਾਰ ਗੱਲਾਂ ਸਰਦਾਰ ਰਣਜੀਤ ਸਿੰਘ ਦੇ ਨਾਲ ਇਸ ਤਰ੍ਹਾਂ ਕੀਤੀਆਂ।
ਰੁਕ ਜੋ ਇਹ ਗੱਲ ਸੁਣੀ ਜਾਂ ਮੱਥੇ ਤੇ ਵੱਟ ਪਏ, ਮਾਨੋ ਜਾਂ ਬੱਬਰ ਸ਼ੇਰ ਦੀ ਛਾਤੀ ਤੇ ਫੱਟ ਪਏ, ਅਗਨੀ ਦੇ ਸ਼ੋਲੇ ਨੈਣੀ ਜਗਦੇ ਲਟ ਲਟ ਪਏ, ਪਰਖਣ ਲਈ ਗੈਰਤ ਮੌਕਾ ਰੋਜ਼ ਤਾਂ ਜੁੜਦਾ ਨਹੀਂ, ਸੋ ਦੀ ਅਰਦਾਸ ਖਾਲਸਾ ਪਿੱਛੇ ਨੂੰ ਮੁੜਦਾ ਨਹੀਂ, ਸੋ ਦੀ ਅਰਦਾਸ ਸੂਰਮਾ।
ਮਾਨ ਸਰਦਾਰਾ ਤੈਨੂੰ ਭਾਰੀ ਤੁਪਖਾਨੇ ਦਾ, ਫੌਜਾਂ ਦਾ ਧਰਤੀ ਦਾ ਤੇ ਸ਼ਾਹੀ ਖਜ਼ਾਨੇ ਦਾ, ਇੱਕੋ ਅਰਦਾਸ ਆਸਰਾ ਮੇਰਾ ਦੀਵਾਨੇ ਦਾ, ਹਾਜ਼ਰ ਜੋ ਸਮਝਣ ਗੁਰ ਨੂੰ ਜਾਂਦੇ ਵਿੱਚ ਘਾਟੇ ਨਹੀਂ, ਮਰਦਾਂ ਦੀ ਮੰਜ਼ਲ ਰਾਜਾ ਟੁੱਟਦੀ ਅਧਵਾਟੇ ਨਹੀਂ, ਮਰਦਾਂ ਦੀ ਮੰਜ਼ਲ ਬਾਦਸ਼ਾਹ।
ਓ ਰੁਕ ਜੋ ਇਹ ਗੱਲ ਸੁਣੀ ਜਾਂ ਮੱਥੇ ਤੇ ਵੱਟ ਪਏ, ਮਾਨੋ ਜਾਂ ਬੱਬਰ ਸ਼ੇਰ ਦੀ ਛਾਤੀ ਤੇ ਫੱਟ ਪਏ, ਅਗਨੀ ਦੇ ਸ਼ੋਲੇ ਨੈਣੀ ਜਗਦੇ ਲਟ ਲਟ ਪਏ, ਪਰਖਣ ਲਈ ਗੈਰਤ ਮੌਕਾ ਰੋਜ਼ ਤਾਂ ਜੁੜਦਾ ਨਹੀਂ, ਸੋ ਦੀ ਅਰਦਾਸ ਖਾਲਸਾ ਪਿੱਛੇ ਨੂੰ ਮੁੜਦਾ ਨਹੀਂ, ਸੋ ਦੀ ਅਰਦਾਸ ਸੂਰਮਾ।
ਮਾਨ ਸਰਦਾਰਾ ਤੈਨੂੰ ਭਾਰੀ ਤੁਪਖਾਨੇ ਦਾ, ਫੌਜਾਂ ਦਾ ਧਰਤੀ ਦਾ ਤੇ ਸ਼ਾਹੀ ਖਜ਼ਾਨੇ ਦਾ, ਇੱਕੋ ਅਰਦਾਸ ਆਸਰਾ ਮੇਰਾ ਦੀਵਾਨੇ ਦਾ, ਹਾਜ਼ਰ ਜੋ ਸਮਝਣ ਗੁਰ ਨੂੰ ਜਾਂਦੇ ਵਿੱਚ ਘਾਟੇ ਨਹੀਂ, ਮਰਦਾਂ ਦੀ ਮੰਜ਼ਲ ਰਾਜਾ ਟੁੱਟਦੀ ਅਧਵਾਟੇ ਨਹੀਂ, ਮਰਦਾਂ ਦੀ ਮੰਜ਼ਲ ਬਾਦਸ਼ਾਹ।
ਓ ਦੀਵੇ ਨੂੰ ਵੇਖ ਜੋ ਮੁੜ ਜੇ ਅਸਲੀ ਪਤੰਗਾ ਨਹੀਂ, ਜਿਨ੍ਹਾਂ ਨੇ ਯਾਰ ਰਝਾਉਣੇ, ਜਿਨ੍ਹਾਂ ਨੇ ਯਾਰ ਰਝਾਉਣੇ ਜਗਤ ਦੀ ਸੰਗਾ ਨਹੀਂ, ਕਰਦੇ ਜੋ ਜਿੰਦ ਪਿਆਰੀ ਜਿੱਤਦੇ ਉਹ ਦੰਗਾ ਨਹੀਂ, ਹਿਰਦੇ ਸੱਚ ਰੱਖਣ ਵਾਲਾ ਜ਼ਿੰਦਗੀ ਪਰ ਥੁੜਦਾ ਨਹੀਂ, ਸੋ ਦੀ ਅਰਦਾਸ ਖਾਲਸਾ ਪਿੱਛੇ ਨੂੰ ਮੁੜਦਾ ਨਹੀਂ, ਸੋ ਦੀ ਅਰਦਾਸ ਸੂਰਮਾ।
ਸਿੱਖ ਦਾ ਅਰਦਾਸਾ ਹੈ ਕੋਈ ਬਾਤ ਮਾਮੂਲੀ ਨਹੀਂ, ਆਸ਼ਕ ਜੋ ਐਨਲ ਹੱਕ ਦੇ ਦਿੰਦੀ ਪੈਸੂਲੀ ਨਹੀਂ, ਬਚਨਾਂ ਦੇ ਬਲੀ ਦੌੜਦੇ ਛੱਡ ਕੇ ਤੇ ਚੂਲੀ ਨਹੀਂ, ਬਹੁਤਾ ਕੁਝ ਸੋਚਾਂ ਰਣ ਵਿੱਚ ਵੱਜਦੇ ਫਰਾਟੇ ਨਹੀਂ, ਮਰਦਾਂ ਦੀ ਮੰਜ਼ਲ ਰਾਜਾ ਟੁੱਟਦੀ ਅਧਵਾਟੇ ਨਹੀਂ, ਮਰਦਾਂ ਦੀ ਮੰਜ਼ਲ ਬਾਦਸ਼ਾਹ।
ਓਏ ਉਛਲਦਾ ਖੰਡਾ ਮੇਰਾ ਈ ਓ ਚੱਲ ਨਾ ਜਾਏ ਤੇਰੇ ਤੇ ਈ ਓ, ਉਛਲਦਾ ਖੰਡਾ ਮੇਰਾ ਚੱਲ ਨਾ ਜਾਏ ਤੇਰੇ ਤੇ, ਵੇਖੇ ਅਜਲੋ ਦੇ ਆਸ਼ਕ ਰੀਝੇ ਹਨੇਰੇ ਤੇ। ਵੱਡਾ ਅਫਸੋਸ ਰਾਜਾ ਤੇਰੇ ਇਸ ਜੇਰੇ ਤੇ, ਮਰਨੇ ਤੋਂ ਡਰਦਾ ਜਿਹੜਾ ਅਟਕਾਂ ਵਿੱਚ ਰੁੜਦਾ ਨਹੀਂ। ਸੋ ਦੀ ਅਰਦਾਸ ਖਾਲਸਾ ਪਿੱਛੇ ਨੂੰ ਮੁੜਦਾ ਨਹੀਂ, ਸੋ ਦੀ ਅਰਦਾਸ ਸੂਰਮਾ।
ਓ ਹਰਜਨ ਜੋ ਬਚਨ ਉਹਨਾਂ ਦੀ ਥੋਥੀ ਜ਼ਿੰਦਗਾਨੀ ਐ, ਜਿਉਂਦੇ ਜੋ ਅਣਖ ਗਵਾ ਕੇ ਕਾਹਦੀ ਜਵਾਨੀ ਐ, ਜੋਧੇ ਨਾ ਕਦੇ ਮੌਤ ਦੀ ਪਰਦੇਸ਼ੀਆਨੀ ਐ। ਰਾਜਾਂ ਦਾ ਰੋਬ ਨੀ ਵੈਰੀ ਜਿਨ੍ਹਾਂ ਨੇ ਡਾਟੇ ਨਹੀਂ, ਮਰਦਾਂ ਦੀ ਮੰਜ਼ਲ ਰਾਜਾ ਟੁੱਟਦੀ ਅਧਵਾਟੇ ਨਹੀਂ, ਮਰਦਾਂ ਦੀ ਮੰਜ਼ਲ ਬਾਦਸ਼ਾਹ।
ਓ ਕੀਤੀ ਅਰਦਾਸ ਧਿਆਨ ਗੁਰੂ ਚਰਨਾਂ ਵਿੱਚ ਧਰ ਕੇ ਤੇ, ਦਾਸਾਂ ਗੁਰ ਸਾਹਿਬ ਤਿਨਾਂ ਦੀ ਜਾਮਣੀ ਭਰ ਕੇ ਤੇ, ਕੀਤੀ ਅਰਦਾਸ ਨਿਭਾਉਣੀ ਜਿੱਤ ਕੇ ਜਾਂ ਮਰ ਕੇ ਤੇ। ਫੂਲਾ ਸਿੰਘ ਜੰਗ ਨੂੰ ਵੜਿਆ ਪਿੱਛੇ ਨੂੰ ਹੁੜਦਾ ਨਹੀਂ, ਸੋ ਦੀ ਅਰਦਾਸ ਖਾਲਸਾ ਪਿੱਛੇ ਨੂੰ ਮੁੜਦਾ ਨਹੀਂ, ਸੋ ਦੀ ਅਰਦਾਸ ਸੂਰਮਾ।
ਜਿਨ੍ਹਾਂ ਨੂੰ ਤਕਵਾ ਰੱਬ ਦਾ ਚੁੰਮਦੀ ਜਿੱਤ ਚਰਨਾਂ ਨੂੰ, ਬੰਦਿਆਂ ਦਾ ਮਾਣ ਲੈ ਗਿਆ ਰਾਵਣ ਕੁੰਭ ਕਰਮਾਂ ਨੂੰ। ਪਾਸੇ ਹਟ ਪੂਰਾ ਕਰਨਾ ਸੋਧੇ ਹੋਏ ਪਰਨਾਂ ਨੂੰ, ਬੈਂਕਾਂ ਨਿਤ ਨਿਤ ਕੌਮਾਂ ਵਿੱਚ ਆਉਂਦੇ ਜਵਰ ਪਾਟੇ ਨਹੀਂ, ਮਰਦਾਂ ਦੀ ਮੰਜ਼ਲ ਰਾਜਾ ਟੁੱਟਦੀ ਅਧਵਾਟੇ ਨਹੀਂ, ਮਰਦਾਂ ਦੀ ਮੰਜ਼ਲ ਬਾਦਸ਼ਾਹ।
ਮਰਦਾਂ ਦੀ ਮੰਜ਼ਿਲ ਟੁੱਟਦੀ ਮਰ।